ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਲੱਗਦਾ ਹੈ ਰਾਤ ਨਿਰਮਲ ਨੇ ਫਿਰ ਸਿਮਰਨ ਤੇ ਹੱਥ ਚੁੱਕਿਆ। ਮੈਨੂੰ ਤਾਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਸਿਮਰਨ ਦੀਆਂ ਸੁੱਜੀਆਂ ਹੋਈਆਂ ਅੱਖਾਂ ਤੇ ਸਰੀਰ ਤੇ ਪਏ ਨੀਲੇ ਨਿਸ਼ਾਨ ਦੇਖ ਕੇ ਮੇਰਾ ਦਿਲ ਤੜਫਦਾ ਹੈ। ਮੈਂ ਤੜਫ ਕੇ ਰਹਿ ਜਾਂਦਾ, ਪਰ ਕਰ ਕੁਝ ਨਹੀਂ ਸਕਦਾ। ਕਾਸ਼ ਸਰਜੀਤ ਹੁੰਦੀ ਤਾਂ ਆਪਣੇ ਪੁੱਤ ਨੂੰ ਸਮਝਾਉਂਦੀ, ਪਰ ਸਰਜੀਤ ਨੂੰ ਤਾਂ ਮੈਂ ਆਪਣੀਆਂ ਹੀ ਗਲਤੀਆਂ ਨਾਲ ਖੋ ਦਿੱਤਾ। ਇਹ ਸੋਚਦੇ ਹੋਏ ਮੇਰੇ ਮੇਰੇ ਦਿਮਾਗ ਦੀਆਂ ਨਸਾਂ ਫਟਣ ਲੱਗੀਆਂ ਤੇ ਮੈਂ ਆਪਣੇ ਆਪ ਤੋਂ ਭੱਜਣਾ ਚਾਹੁੰਦਾ ਸੀ, ਪਰ ਭੱਜ ਨਹੀਂ ਸਕਿਆ, ਕਿਉਂਕਿ ਕੁਦਰਤ ਨੇ ਮੇਰੇ ਲਈ ਸਜ਼ਾ ਤੈਅ ਕੀਤੀ ਹੈ ਕਿ ਮੈਂ ਪਛਤਾਵੇ ਦੀ ਅੱਗ ਵਿੱਚ ਹੌਲੀ-ਹੌਲੀ ਜਲਦਾ ਰਵਾਂ। ਸਿਮਰਨ ਪੁੱਤ, ਮੈਂ ਬਾਜ਼ਾਰ ਵੱਲ ਜਾ ਰਿਹਾ, ਕੁਝ ਮੰਗਵਾਉਣਾ ਤਾਂ ਨਹੀਂ? ਨਹੀਂ ਪਾਪਾ ਜੀ, ਕੁਝ ਨਹੀਂ ਮੰਗਵਾਉਣਾ, ਤੁਸੀਂ ਜਾਓ। ਮੈਂ ਚੱਲ ਪਿਆ ਇਹ ਸੋਚ ਕੇ ਕਿ ਕੁਝ ਦੇਰ ਬਾਹਰ ਨਿਕਲਣ ਨਾਲ ਸ਼ਾਇਦ ਮੇਰਾ ਮਨ ਥੋੜ੍ਹਾ ਬਹਿਲ ਜਾਵੇ, ਪਰ ਬਾਹਰ ਨਿਕਲਦੇ ਹੀ ਮੇਰਾ ਮਨ ਅਤੀਤ ਦੀਆਂ ਯਾਦਾਂ ਵਿੱਚ ਭਟਕਣ ਲੱਗਿਆ। ਮੇਰੇ ਨਾਲ ਜ਼ੁਬਾਨ ਲੜਾਉਣੀ ਹੈ? ਇੱਕ ਗਾਲ ਕੱਢ ਕੇ ਮੈਂ ਉਸ ਤੇ ਆਪਣਾ ਸਾਰਾ ਗੁੱਸਾ ਕੱਢ ਦਿੱਤਾ। ਪਲੀਜ਼ ਮੈਨੂੰ ਨਾ ਮਾਰੋ, ਮੇਰੇ ਬੱਚੇ ਨੂੰ ਲੱਗ ਜਾਊਗੀ, ਪਲੀਜ਼ ਨਾ ਮਾਰੋ, ਆਖਰ ਮੈਂ ਕੀਤਾ ਕੀ ਹੈ? ਉਸਨੇ ਝੁਕ ਕੇ ਝੁਕੇ ਹੋਏ ਆਪਣੀ ਪਿੱਠ ਤੇ ਮੇਰੇ ਸਾਰੇ ਵਾਰ ਸਹਿਣ ਕਰਦੇ ਹੋਏ ਕਿਹਾ। ਉਸ ਦੀ ਕੋਖ ਵਿੱਚ ਪਲ ਰਹੇ ਬੱਚੇ ਤੇ ਉਹ ਕਰੋਚ ਵੀ ਨਹੀਂ ਆਉਣ ਦੇਣਾ ਚਾਹੁੰਦੀ ਸੀ, ਪਰ ਮੈਂ ਘੱਟ ਜ਼ਾਲਮ ਨਹੀਂ ਸੀ। ਵਾਲਾਂ ਤੋਂ ਫੜਦੇ ਹੋਏ ਉਸ ਨੂੰ ਘਸੀਟ ਕੇ ਹਾਲ ਵਿੱਚ ਲੈ ਆਇਆ ਤੇ ਆਪਣੀ ਬੈਲਟ ਕੱਢ ਲਈ। ਬੈਲਟ ਦਾ ਪਹਿਲਾ ਵਾਰ ਹੁੰਦਿਆਂ ਹੀ ਜ਼ੋਰ ਦੀਆਂ ਚੀਕਾਂ ਖਾਮੋਸ਼ੀ ਵਿੱਚ ਬਦਲਦੀਆਂ ਹੁੰਦੀਆਂ ਚਲੀਆਂ ਗਈਆਂ। ਉਹ ਬੇਹੋਸ਼ ਹੋ ਚੁੱਕੀ ਸੀ। ਪਾਗਲ ਹੋ ਗਿਆ, ਉਹ ਪ੍ਰੈਗਨੈਂਟ ਹੈ, ਜੇ ਉਸ ਨੂੰ ਕੁਝ ਹੋ ਗਿਆ ਤਾਂ? ਮਾਂ ਕਿਸੇ ਬਹਾਨੇ ਉਸ ਨੂੰ ਮੇਰੇ ਗੁੱਸੇ ਤੋਂ ਬਚਾਉਣਾ ਚਾਹੁੰਦੀ ਸੀ। ਕਹਿ ਦਿਓ ਇਸ ਨੂੰ ਮੇਰੀਆਂ ਜਜੂਸੀਆਂ ਨਾ ਕਰੇ, ਮੈਂ ਜਿੱਥੇ ਮਰਜ਼ੀ ਜਾਵਾਂ, ਜਿਸ ਨਾਲ ਮਰਜ਼ੀ ਰਹਾਂ, ਇਹਨੂੰ ਮੇਰੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ। ਪਤਨੀ ਹੈ ਤਾਂ ਘਰ ਵਿੱਚ ਰਹੇ, ਮੇਰੀ ਅੰਮਾ ਬਣਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਅਗਲੀ ਵਾਰ ਮੈਂ ਜਾਨ ਤੋਂ ਮਾਰ ਦੇਵਾਂਗਾ। ਕਹਿੰਦੇ ਹੋਏ ਮੈਂ ਆਪਣੇ ਦੋ ਸਾਲ ਦੇ ਛੋਟੇ ਜਿਹੇ ਨਿਰਮਲ ਨੂੰ ਧੱਕਾ ਦੇ ਦਿੱਤਾ, ਜੋ ਆਪਣੀ ਮਾਂ ਨੂੰ ਮਾਰ ਖਾਂਦੇ ਦੇਖ ਕੇ ਸਹਿਮਿਆ ਹੋਇਆ ਇੱਕ ਪਾਸੇ ਖੜ੍ਹਾ ਸੀ। ਫਿਰ ਗੱਡੀ ਚੱਕੀ ਤੇ ਚੱਲ ਪਿਆ ਆਪਣੀ ਆਵਾਰਾਗਰਦੀ ਦੇ ਰਾਹ ਤੇ। ਉਸ ਪੂਰੀ ਰਾਤ ਮੈਂ ਨਸ਼ੇ ਵਿੱਚ ਚੂਰ ਰਿਹਾ। ਸਵੇਰ ਦੇ ਪੰਜ ਵਜੇ ਹੋਣਗੇ ਕਿ ਪਾਪਾ ਦੀ ਕਾਲ ਨੇ ਮੇਰੀ ਸ਼ਰਾਬ ਦਾ ਸਾਰਾ ਨਸ਼ਾ ਉਤਾਰ ਕੇ ਰੱਖ ਦਿੱਤਾ। ਤੈਨੂੰ ਕਦੋਂ ਦਾ ਫੋਨ ਕਰ ਰਿਹਾ, ਤੂੰ ਫੋਨ ਕਿਉਂ ਨਹੀਂ ਚੱਕ ਰਿਹਾ? ਸਰਜੀਤ ਨੇ ਫਾਂਸੀ ਲਾ ਲਈ ਹੈ, ਫਟਾਫਟ ਘਰ ਆ ਜਾ। ਫੋਨ ਕੱਟ ਜਿਵੇਂ ਤਿਵੇਂ ਘਰ ਪਹੁੰਚਿਆ। ਪਾਪਾ ਆਪਣੇ ਮੱਥੇ ਤੇ ਹੱਥ ਰੱਖ ਕੇ ਘਰ ਵੜਦਿਆਂ ਹੀ ਪੌੜੀਆਂ ਤੇ ਬੈਠੇ ਸੀ।
ਤੇ ਮੈਂ ਮਾਂ ਛੋਟੇ ਜਿਹੇ ਨਿਰਮਲ ਨੂੰ ਚੁੱਪ ਕਰਾਉਣ ਦੀਆਂ ਬੇਹਿਸਾਬ ਕੋਸ਼ਿਸ਼ਾਂ ਕਰ ਰਹੀ ਸੀ। ਆਪਣੇ ਬੈੱਡਰੂਮ ਦਾ ਨਜ਼ਾਰਾ ਦੇਖ ਮੇਰੀ ਧੜਕਣ ਉੱਥੇ ਹੀ ਰੁਕ ਗਈ। ਬੇਜਾਨ ਸੁਰਜੀਤ ਪੱਖੇ ਨਾਲ ਲਟਕੀ ਹੋਈ ਸੀ। ਮੰਮੀ ਪਾਪਾ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਕੀਤਾ ਜਾਵੇ। ਸੁਰਜੀਤ ਨੇ ਆਪਣੇ ਨਾਲ ਆਪਣੀ ਕੋਖ ਵਿੱਚ ਪਲ ਰਹੇ ਮੇਰੇ ਅੰਸ਼ ਨੂੰ ਵੀ ਖਤਮ ਕਰ ਦਿੱਤਾ ਸੀ। ਪਰ ਐਨੇ ਖੌਫਨਾਕ ਮਾਹੌਲ ਦੇ ਵਿੱਚ ਵੀ ਮੇਰਾ ਸ਼ਾਤਿਰ ਦਿਮਾਗ ਕੰਮ ਕਰ ਰਿਹਾ ਸੀ। ਇੱਧਰ-ਉੱਧਰ ਬਹੁਤ ਲੱਭਣ ਤੋਂ ਬਾਅਦ ਵੀ ਪੁਲਿਸ ਨੂੰ ਦੇਣ ਦੇ ਲਈ ਸੁਰਜੀਤ ਦੀ ਲਿਖੀ ਹੋਈ ਕੋਈ ਆਖਰੀ ਚਿੱਠੀ ਮੈਨੂੰ ਨਾ ਮਿਲੀ। ਅਸੀਂ ਇੱਕ ਹੀ ਬਿਆਨ ਨੂੰ ਬਾਰ-ਬਾਰ ਦੁਹਰਾਇਆ ਕਿ ਮਾਂ ਦੀ ਬਿਮਾਰੀ ਦੇ ਚੱਲਦੇ ਉਸ ਨੂੰ ਪੇਕੇ ਜਾਣ ਤੋਂ ਮਨ੍ਹਾ ਕੀਤਾ ਤਾਂ ਜਿੱਦ ਤੇ ਗੁੱਸੇ ਵਿੱਚ ਆ ਕੇ ਉਸ ਨੇ ਆਤਮ ਹੱਤਿਆ ਕਰ ਲਈ। ਉਂਝ ਵੀ ਮੇਰੀ ਮਾਂ ਦਾ ਸਿੱਧਾਪਣ ਪੂਰੀ ਕਲੋਨੀ ਵਿੱਚ ਮਸ਼ਹੂਰ ਸੀ, ਜਿਸ ਦਾ ਫਾਇਦਾ ਮੈਨੂੰ ਇਸ ਕੇਸ ਵਿੱਚ ਬਹੁਤ ਮਿਲਿਆ। ਕੁਝ ਦਿਨ ਮੈਨੂੰ ਜ਼ਰੂਰ ਲੌਕਅਪ ਵਿੱਚ ਰਹਿਣਾ ਪਿਆ, ਪਰ ਬਾਅਦ ਵਿੱਚ ਅਸੀਂ ਲੈ ਦੇ ਕੇ ਇਹ ਮਾਮਲਾ ਖਤਮ ਕਰਨ ਵਿੱਚ ਸਫਲ ਹੋ ਗਏ, ਕਿਉਂਕਿ ਸੁਰਜੀਤ ਦੇ ਪੇਕਿਆਂ ਵਿੱਚ ਵੀ ਉਸ ਦੀ ਖੈਰ ਖਬਰ ਲੈਣ ਵਾਲਾ ਉਸ ਦਾ ਇੱਕ ਸ਼ਰਾਬੀ ਭਰਾ ਹੀ ਸੀ, ਜਿਸ ਨੂੰ ਆਪਣੀ ਭੈਣ ਨੂੰ ਇਨਸਾਫ ਦਿਲਾਉਣ ਵਿੱਚ ਕੋਈ ਖਾਸ ਰੁਚੀ ਨਹੀਂ ਸੀ। ਥੋੜ੍ਹੀ ਪਰੇਸ਼ਾਨੀ ਨਾਲ ਹੀ ਸਹੀ, ਪਰ ਨੌ ਦਸ ਮਹੀਨਿਆਂ ਵਿੱਚ ਕੇਸ ਰਫਾ ਦਫਾ ਹੋ ਗਿਆ। ਪਰ ਮੇਰੇ ਵਰਗਾ ਆਸ਼ਿਕ ਮਿਜ਼ਾਜ ਵਿਅਕਤੀ ਅਜਿਹੇ ਸਮੇਂ ਵਿੱਚ ਵੀ ਕਿੱਥੇ ਚੁੱਪ ਬੈਠਣ ਵਾਲਾ ਸੀ। ਇਸ ਦੌਰਾਨ ਮੇਰੀ ਲਾਲ ਰਾਮਲੀਲਾ ਮੇਰੇ ਇੱਕ ਦੋਸਤ ਦੀ ਭੈਣ ਨੇਹਾ ਨਾਲ ਸ਼ੁਰੂ ਹੋ ਗਈ। ਨੇਹਾ ਦਾ ਸਾਥ ਮੈਨੂੰ ਚੰਗਾ ਲੱਗਣ ਲੱਗਿਆ, ਕਿਉਂਕਿ ਉਹ ਵੀ ਮੇਰੇ ਵਾਂਗ ਬਿੰਦਾਸ ਸੀ। ਸੁਰਜੀਤ ਦੀ ਮੌਤ ਨੂੰ ਦੋ ਸਾਲ ਬਾਅਦ ਹੀ ਅਸੀਂ ਵਿਆਹ ਕਰਵਾ ਲਿਆ। ਉਹ ਤਾਂ ਵਿਆਹ ਤੋਂ ਬਾਅਦ ਪਤਾ ਲੱਗਿਆ ਕਿ ਮੈਂ ਸ਼ੇਰ ਉਹ ਸਵਾ ਸ਼ੇਰ ਹੈ। ਵਿਆਹ ਹੁੰਦਿਆਂ ਹੀ ਬਦਤਮੀਜ਼ੀਆਂ, ਅਵਾਰਾਗਰਦੀਆਂ, ਬਦਚਲਨੀ ਸਾਰੇ ਗੁਣਾਂ ਵਿੱਚ ਉਹ ਮੇਤੋਂ ਕਿਤੇ ਜ਼ਿਆਦਾ ਵੱਧ ਚੜ੍ਹ ਕੇ ਨਿਕਲੀ। ਮੇਰੀ ਪਰੇਸ਼ਾਨੀ ਦੀ ਸ਼ੁਰੂਆਤ ਉਸੇ ਦਿਨ ਹੋ ਗਈ ਸੀ ਜਿਸ ਦਿਨ ਮੈਂ ਸੁਰਜੀਤ ਸਮਝ ਕੇ ਉਸ 'ਤੇ ਪਹਿਲੀ ਵਾਰੀ ਹੱਥ ਚੁੱਕਿਆ। ਮੇਰੇ ਉੱਠੇ ਹੋਏ ਹੱਥ ਨੂੰ ਹਵਾ ਵਿੱਚ ਹੀ ਫੜ ਕੇ ਉਸਨੇ ਅਜਿਹਾ ਮਰੋੜਿਆ ਕਿ ਮੇਰੇ ਮੂੰਹ 'ਚੋਂ ਹਾਅ ਨਿਕਲ ਗਈ। ਉਸ ਦਿਨ ਤੋਂ ਬਾਅਦ ਮੈਂ ਕਦੇ ਵੀ ਉਸ 'ਤੇ ਹੱਥ ਚੁੱਕਣ ਦੀ ਹਿੰਮਤ ਨਾ ਕਰ ਸਕਿਆ। ਘਰ ਤੋਂ ਬਾਅਦ ਘਰ ਤੋਂ ਬਾਹਰ ਬਣੀ ਥੜ੍ਹੀ ਦੇ ਉੱਤੇ ਨੇੜੇ-ਤੇੜੇ ਦੇ ਅਵਾਰਾ ਮੁੰਡਿਆਂ ਦੇ ਨਾਲ ਬੈਠੀ ਉਹ ਸਿਗਰਟਾਂ ਦੇ ਕਸ਼ ਲਗਾਉਂਦੀ। ਆਪਣੇ ਦੋਸਤਾਂ ਦੇ ਨਾਲ ਕਾਰ ਵਿੱਚ ਘੁੰਮਣ ਜਾਣਾ ਉਸ ਨੂੰ ਬਹੁਤ ਪਸੰਦ ਸੀ। ਰਾਤ ਨੂੰ ਉਹ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਘਰ ਆਉਂਦੀ ਤੇ ਸੌਂ ਜਾਂਦੀ। ਮੈਂ ਉਸ ਨੂੰ ਆਪਣੇ ਝਾਂਸੇ ਵਿੱਚ ਲੈਣ ਦੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਉਸਨੇ ਮੇਰੇ ਵਾਰ ਦਾ ਅਜਿਹਾ ਉਲਟਾ ਵਾਰ ਕੀਤਾ ਕਿ ਮੈਂ ਬੁਖਲਾ ਗਿਆ। ਉਸਨੇ ਸਾਫ਼ ਸ਼ਬਦਾਂ ਵਿੱਚ ਮੈਨੂੰ ਚੇਤਾਵਨੀ ਦਿੱਤੀ ਕਿ ਜੇ ਮੈਂ ਉਸ ਨਾਲ ਉਲਝਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਮਰਵਾ ਦਊਗੀ ਜਾਂ ਅਜਿਹਾ ਫਸਾਊਗੀ ਕਿ ਜ਼ਿੰਦਗੀ ਬਰਬਾਦ ਹੋ ਜਾਊਗੀ। ਮੈਂ ਉਸ ਦੇ ਕਹਿਰ ਤੋਂ ਓਨੀ ਦੇਰ ਤੱਕ ਬਚਿਆ ਰਹਿੰਦਾ ਜਦੋਂ ਤੱਕ ਉਸ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਨਾ ਕਰਦਾ। ਇਸ ਤਰ੍ਹਾਂ ਕੁਦਰਤ ਦੇ ਨਿਆਂ ਨਾਲ ਮੈਂ ਛੇਤੀ ਹੀ ਉਹ ਵੱਢਿਆ ਜੋ ਬੀਜਿਆ ਸੀ।
ਘਰ ਦੀ ਪੂਰੀ ਸੱਤਾ ਤੇ ਮੇਰੀ ਜਗ੍ਹਾ ਉਹ ਕਬਜ਼ਾ ਕਰ ਚੁੱਕੀ ਸੀ। ਵਿਆਹ ਦੇ ਸਾਲ ਭਰ ਬਾਅਦ ਹੀ ਮੇਰੇ ਤੇ ਦਬਾਅ ਬਣਾ ਕੇ ਉਸਨੇ ਪਾਪਾ ਤੋਂ ਸਾਡੇ ਘਰ ਨੂੰ ਵੀ ਆਪਣੇ ਨਾਮ ਕਰਵਾ ਲਿਆ ਸੀ। ਫਿਰ ਸਾਡਾ ਮਕਾਨ ਵੇਚ ਕੇ ਉਸਨੇ ਪੋਸ਼ ਕਲੋਨੀ ਵਿੱਚ ਇੱਕ ਫਲੈਟ ਖਰੀਦਿਆ। ਮੈਨੂੰ ਤੇ ਨਿਰਮਲ ਨੂੰ ਆਪਣੇ ਨਾਲ ਲੈ ਗਈ। ਮੇਰੇ ਬੁੱਢੇ ਮਾਂ-ਬਾਪ ਮੇਰੀ ਇੱਕ ਭੈਣ ਯਾਨੀ ਕਿ ਆਪਣੀ ਧੀ ਦੇ ਘਰ ਰਹਿਣ ਵਾਲੇ ਲਈ ਮਜਬੂਰ ਸੀ। ਇਹ ਸਭ ਮੇਰੀ ਹੀ ਕਾਰਗੁਜ਼ਾਰੀਆਂ ਦੇ ਨਤੀਜੇ ਸੀ, ਜੋ ਅੱਜ ਸਭ ਕੁਝ ਮੇਰੀ ਮੁੱਠੀ ਵਿੱਚੋਂ ਰੇਤ ਦੀ ਵਾਂਗ ਫਿਸਲ ਚੁੱਕਿਆ ਸੀ। ਆਪਣਾ ਮਕਾਨ ਵਿਕਣ ਨਾਲ ਹੈਰਾਨ ਪਰੇਸ਼ਾਨ ਪਾਪਾ ਇਸ ਸਦਮੇ ਨੂੰ ਸਹਿ ਨਾ ਪਾਉਣ ਦੇ ਕਾਰਨ ਹਾਰਟ ਅਟੈਕ ਦੇ ਸ਼ਿਕਾਰ ਹੋ ਦੋ ਮਹੀਨਿਆਂ ਵਿੱਚ ਹੀ ਚੱਲ ਵਸੇ। ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਮਾਂ ਬਿਲ ਬਿਲਕੁਲ ਇਕੱਲੀ ਹੋ ਗਈ। ਕੁਦਰਤ ਮੇਰੇ ਕਰਮਾਂ ਦੀ ਇੰਨੀ ਛੇਤੀ ਤੇ ਅਜਿਹੀ ਸਜ਼ਾ ਦਊਗੀ, ਮੈਨੂੰ ਨਹੀਂ ਸੀ ਪਤਾ। ਨਵੇਂ ਘਰ ਵਿੱਚ ਸ਼ਿਫਟ ਹੋਣ ਤੋਂ ਬਾਅਦ ਵੀ ਉਸ ਵਿੱਚ ਕੋਈ ਖਾਸ ਫਰਕ ਨਹੀਂ ਸੀ ਪਿਆ। ਇਸ ਦੌਰਾਨ ਪੰਜ ਸਾਲ ਦੇ ਹੋ ਚੁੱਕੇ ਨਿਰਮਲ ਨੂੰ ਉਸਨੇ ਪੂਰੀ ਤਰ੍ਹਾਂ ਆਪਣੇ ਅਧਿਕਾਰ ਵਿੱਚ ਲੈ ਲਿਆ ਸੀ। ਉਸ ਨੂੰ ਦੇਖ-ਦੇਖ ਕੇ ਨਿਰਮਲ ਵੀ ਉਸਦੇ ਨਕਸ਼ੇ ਕਦਮਾਂ ਤੇ ਚੱਲ ਪਿਆ। ਪੜ੍ਹਾਈ ਲਿਖਾਈ ਵਿੱਚ ਵੀ ਉਸਦਾ ਕੋਈ ਖਾਸ ਵਾਹ ਵਾਸਤਾ ਨਹੀਂ ਸੀ। ਜਿਵੇਂ ਤਿਵੇਂ ਕਰਕੇ ਉਸਨੇ ਕੋਈ ਛੋਟਾ-ਮੋਟਾ ਬਿਜ਼ਨਸ ਕਰ ਲਿਆ ਤੇ ਆਪਣੀ ਪੂਰੀ ਤਰ੍ਹਾਂ ਉਸਦੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਉਸਦੇ ਹਵਾਲੇ ਕਰ ਦਿੱਤਾ। ਉਹਨਾਂ ਦੋਨਾਂ ਦੇ ਸਾਹਮਣੇ ਮੇਰੀ ਹੈਸੀਅਤ ਵੈਸੇ ਵੀ ਕੁਝ ਨਹੀਂ ਸੀ। ਕਿਸੇ ਸਮੇਂ ਮੈਂ ਆਪਣੀ ਮਨਮਰਜ਼ੀ ਦਾ ਮਾਲਕ ਤੇ ਅੱਜ ਮੈਂ ਉਹਨਾਂ ਦੇ ਹੱਥ ਦੀ ਕਠਪੁਤਲੀ ਬਣ ਗਿਆ। ਬਸ ਉਹਨਾਂ ਦੇ ਰਹਿਮੋ ਕਰਮ ਤੇ ਜਿਉਂਦਾ ਸੀ। ਇਸ ਰਫ਼ਤਾਰ ਨਾਲ ਜ਼ਿੰਦਗੀ ਦੇ ਕੁਝ ਹੋਰ ਸਾਲ ਬੀਤ ਗਏ। ਇਸ ਦੌਰਾਨ ਨੇਹਾ ਇੱਕ ਭਿਆਨਕ ਬਿਮਾਰੀ ਦੀ ਲਪੇਟ ਵਿੱਚ ਆ ਗਈ ਤੇ ਆਪਣੇ ਆਪ ਵਿੱਚ ਗੁੰਮਸੁੰਮ ਰਹਿਣ ਲੱਗ ਪਈ। ਹੁਣ ਘਰ ਦੀ ਪੂਰੀ ਸੱਤਾ ਮੇਰੇ ਪੁੱਤ ਨਿਰਮਲ ਦੇ ਹੱਥ ਵਿੱਚ ਆ ਗਈ ਸੀ। ਹਾਲਾਂਕਿ ਇਸ ਬਦਲਾਵ ਦਾ ਮੇਰੇ ਲਈ ਕੋਈ ਖਾਸ ਮਤਲਬ ਨਹੀਂ ਸੀ, ਪਰ ਹਾਂ, ਨਿਰਮਲ ਦੇ ਵਿਆਹ ਹੋਣ ਤੇ ਉਸ ਦੀ ਪਤਨੀ ਸਿਮਰਨ ਦੇ ਆਉਣ ਨਾਲ ਮੈਨੂੰ ਕੁਝ ਰਾਹਤ ਜ਼ਰੂਰ ਮਿਲੀ ਸੀ, ਕਿਉਂਕਿ ਮੇਰੀ ਨੂੰਹ ਵੀ ਮੇਰੀ ਸੁਰਜੀਤ ਦੀ ਤਰ੍ਹਾਂ ਇੱਕ ਨੇਕ ਦਿਲ ਇਨਸਾਨ ਸੀ। ਉਹ ਨੇਹਾ ਦੀ ਸੇਵਾ ਵੀ ਜੀ ਜਾਨ ਨਾਲ ਕਰਦੀ ਤੇ ਨਿਰਮਲ ਨੂੰ ਵੀ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦੀ। ਪਰ ਜਿਸ ਦੀਆਂ ਰਗਾਂ ਵਿੱਚ ਮੇਰੇ ਵਰਗੇ ਗਿਰੇ ਹੋਏ ਇਨਸਾਨ ਦਾ ਲਹੂ ਵਹਿ ਰਿਹਾ ਹੋਵੇ, ਉਸ ਨੂੰ ਭਲਾ ਕਿਸੇ ਦੀ ਅੱਛਾਈ ਦੀ ਕੀਮਤ ਦਾ ਕੀ ਪਤਾ ਲੱਗਦਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆ ਰਹੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਲ ਭਰ ਪਹਿਲਾਂ ਨੇਹਾ ਨੇ ਆਪਣਾ ਆਖਰੀ ਸਾਹ ਲਿਆ। ਉਸ ਵਕਤ ਸੱਚ ਹੀ ਮਨ ਤੋਂ ਜਿਵੇਂ ਕੋਈ ਬੋਝ ਉਤਰ ਗਿਆ ਤੇ ਮੇਰਾ ਜੀਵਨ ਥੋੜ੍ਹਾ ਜਿਹਾ ਆਸਾਨ ਹੋ ਗਿਆ। ਇਸ ਦੌਰਾਨ ਨਿਰਮਲ ਦੇ ਅੱਤਿਆਚਾਰ ਸਿਮਰਨ ਦੇ ਪ੍ਰਤੀ ਵਧਦੇ ਜਾ ਰਹੇ ਸੀ। ਲਗਭਗ ਰੋਜ਼ ਰਾਤ ਨੂੰ ਨਿਰਮਲ ਉਸ ਨੂੰ ਕੁੱਟਦਾ ਤੇ ਹਰ ਸਵੇਰ ਆਪਣੇ ਚਿਹਰੇ ਦੀਆਂ ਸੱਟਾਂ ਤੇ ਸਰੀਰ ਦੀ ਸੋਜ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਹੋਏ ਉਹ ਫਿਰ ਆਪਣੇ ਕੰਮਾਂ-ਕਾਰਾਂ ਵਿੱਚ ਜੁਟ ਜਾਂਦੀ ਸੀ। ਕੱਲ੍ਹ ਰਾਤ ਵੀ ਨਿਰਮਲ ਤੇ ਉਸ ਨਿਰਮਲ ਨੇ ਉਸ ਤੇ ਆਪਣਾ ਗੁੱਸਾ ਕੱਢਿਆ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਉਹ ਇਹ ਸਭ ਕੁਝ ਕਿਉਂ ਸਹਿ ਰਹੀ ਹੈ।
ਕਿਉਂ ਨਹੀਂ ਉਹ ਨਿਰਮਲ ਨੂੰ ਮੂੰਹ ਤੋੜ ਜਵਾਬ ਦਿੰਦੀ? ਆਖਰ ਉਹਦੀ ਕੀ ਮਜਬੂਰੀ ਹੈ? ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਲਗਾਤਾਰ ਚੱਲਦੀਆਂ ਰਹਿੰਦੀਆਂ। ਮੇਰਾ ਮਨ ਉਸ ਦੇ ਲਈ ਇਸ ਲਈ ਵੀ ਪਰੇਸ਼ਾਨ ਰਹਿੰਦਾ ਕਿਉਂਕਿ ਇੰਨਾ ਸਭ ਕੁਝ ਸਹਿ ਕੇ ਵੀ ਉਹ ਮੇਰਾ ਬਹੁਤ ਧਿਆਨ ਰੱਖਦੀ ਸੀ। ਕਦੇ-ਕਦੇ ਮੈਂ ਸੋਚਾਂ ਵਿੱਚ ਪੈ ਜਾਂਦਾ ਕਿ ਆਖਰ ਔਰਤ ਇੱਕ ਹੀ ਸਮੇਂ ਵਿੱਚ ਇੰਨੀ ਮਜ਼ਬੂਤ ਤੇ ਮਜਬੂਰ ਕਿਵੇਂ ਹੋ ਸਕਦੀ ਹੈ। ਅਜਿਹੇ ਵਕਤ 'ਤੇ ਸੁਰਜੀਤ ਦੀ ਮੈਨੂੰ ਬਹੁਤ ਯਾਦ ਆਉਂਦੀ। ਆਪਣੇ ਪੰਜ ਸਾਲ ਦੇ ਵਿਵਾਹਿਕ ਜੀਵਨ ਵਿੱਚ ਮੈਂ ਇੱਕ ਪਲ ਵੀ ਉਸ ਨੂੰ ਸਕੂਨ ਨਹੀਂ ਸੀ ਦਿੱਤਾ। ਫਿਰ ਜਦੋਂ ਉਹ ਪ੍ਰੈਗਨੈਂਟ ਹੋਈ ਤਾਂ ਮੈਂ ਦੂਜਿਆਂ ਨਾਲ ਇਸ਼ਕ ਲੜਾਉਣ ਲੱਗਿਆ, ਕਿਉਂਕਿ ਉਹ ਮੇਰੇ ਲਈ ਇੱਕ ਬੇਕਾਰ ਹੋ ਚੁੱਕੀ ਸੀ। ਇਸ ਲਈ ਮੈਨੂੰ ਅਜਿਹਾ ਕਰਨ ਦਾ ਹੱਕ ਸੀ। ਆਖਿਰ ਮੈਂ ਮਰਦ ਜੋ ਸੀ। ਮੇਰੀ ਇਸ ਸੋਚ ਨੇ ਮੈਨੂੰ ਕਦੇ ਇਨਸਾਨ ਨਹੀਂ ਬਣਨ ਦਿੱਤਾ। ਮੈਂ ਉਸ ਨੂੰ ਕਦੇ ਵੀ ਚੈਨ ਦਾ ਸਾਹ ਨਹੀਂ ਲੈਣ ਦਿੱਤਾ। ਆਪਣੀਆਂ ਗੰਦੀਆਂ ਹਰਕਤਾਂ ਨਾਲ ਉਸ ਦਾ ਹਮੇਸ਼ਾ ਹੀ ਦਿਲ ਦੁਖਾਇਆ। ਉਸ ਦੀ ਜ਼ਿੰਦਗੀ ਨੂੰ ਮੈਂ ਵਕਤ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਉਸ ਦਿਨ ਉਸ ਦੇ ਉਸਨੇ ਆਤਮ ਹੱਤਿਆ ਵੀ ਮੇਰੇ ਕਰਕੇ ਹੀ ਕੀਤੀ ਸੀ, ਕਿਉਂਕਿ ਉਸ ਨੂੰ ਮੇਰੇ ਨਜਾਇਜ਼ ਸਬੰਧਾਂ ਬਾਰੇ ਪਤਾ ਲੱਗ ਗਿਆ ਸੀ ਤੇ ਉਸ ਦੀ ਗਲਤੀ ਸਿਰਫ ਇੰਨੀ ਸੀ ਕਿ ਉਸ ਨੇ ਇਸ ਬਾਰੇ ਮੈਨੂੰ ਪੁੱਛ ਲਿਆ ਸੀ। ਬਦਲੇ ਵਿੱਚ ਮੈਂ ਜੀ ਭਰ ਕੇ ਉਸ ਨੂੰ ਕੁੱਟਿਆ। ਇਹ ਸਭ ਪੁਰਾਣੀਆਂ ਯਾਦਾਂ ਦਿਮਾਗ ਵਿੱਚ ਘੁੰਮਦੀਆਂ ਰਹੀਆਂ ਤੇ ਮੈਂ ਕਦੋਂ ਘਰ ਵਾਪਸ ਆਇਆ ਮੈਨੂੰ ਵੀ ਨਹੀਂ ਪਤਾ ਲੱਗਿਆ। ਪਾਪਾ, ਜਦੋਂ ਤੁਸੀਂ ਮਾਰਕੀਟ ਗਏ ਸੀ ਉਸ ਵਕਤ ਭੂਆ ਜੀ ਆਏ ਸੀ। ਥੋੜ੍ਹੀ ਦੇਰ ਬਾਅਦ ਬੈ ਥੋੜ੍ਹੀ ਦੇਰ ਬੈਠੇ ਤੇ ਤੁਹਾਡਾ ਇੰਤਜ਼ਾਰ ਕੀਤਾ, ਪਰ ਤੁਸੀਂ ਨਹੀਂ ਆਏ। ਫਿਰ ਤੁਹਾਡੇ ਲਈ ਇੱਕ ਲਿਫਾਫਾ ਦੇ ਕੇ ਚਲੇ ਗਏ। ਬਾਜ਼ਾਰ ਤੋਂ ਆਉਂਦਿਆਂ ਹੀ ਸਿਮਰਨ ਨੇ ਮੈਨੂੰ ਇੱਕ ਲਿਫਾਫਾ ਫੜਾਇਆ। ਠੀਕ ਹੈ ਪੁੱਤ। ਮੈਂ ਲਿਫਾਫਾ ਖੋਲ੍ਹਿਆ ਤੇ ਉਸ ਵਿੱਚ ਇੱਕ ਛੋਟੀ ਜਿਹੀ ਚਿੱਟ ਨਿਕਲੀ, ਜਿਸ 'ਤੇ ਲਿਖਿਆ ਸੀ, ਵੀਰੇ, ਮਾਂ ਦੇ ਜਾਣ ਤੋਂ ਕਈ ਸਾਲਾਂ ਬਾਅਦ ਮੈਂ ਅੱਜ ਉਹਨਾਂ ਦੀ ਪੁਰਾਣੀ ਸੰਦੂਕੜੀ ਖੋਲ੍ਹੀ ਤਾਂ ਇਹ ਚਿੱਠੀ ਉਸ ਵਿੱਚੋਂ ਮਿਲੀ, ਤੇਰੇ ਨਾਮ ਦੀ ਆ ਵੀਰੇ, ਤਾਂ ਕਰਕੇ ਤੈਨੂੰ ਦੇਣ ਚੱਲੀ ਆਈ। ਸਾਲਾਂ ਪਹਿਲਾਂ ਇਹ ਚਿੱਠੀ ਮੈਨੂੰ ਕਿਸੇ ਨੇ ਲਿਖੀ ਹੋਊਗੀ, ਇਹ ਸੋਚਦੇ ਹੋਏ ਕੰਬਦੇ ਹੱਥਾਂ ਨਾਲ ਮੈਂ ਪੜ੍ਹਨਾ ਸ਼ੁਰੂ ਕੀਤਾ। ਪਿਆਰੇ ਗੁਰਜੰਟ, ਉਂਝ ਤਾਂ ਤੁਸੀਂ ਮੈਨੂੰ ਕਈ ਵਾਰ ਮਾਰਿਆ, ਪਰ ਮੈਂ ਹਮੇਸ਼ਾ ਇਹ ਸੋਚ ਕੇ ਸਭ ਸਹਿੰਦੀ ਚਲੀ ਗਈ ਕਿ ਜਿਵੇਂ ਦੇ ਵੀ ਹੋ ਤੁਸੀਂ ਮੇਰੇ ਹੋ। ਪਰ ਕੱਲ੍ਹ ਜਦੋਂ ਤੁਹਾਡੇ ਸਾਰੇ ਨਜਾਇਜ਼ ਸਬੰਧਾਂ ਦਾ ਮੈਨੂੰ ਪਤਾ ਲੱਗਿਆ ਤਾਂ ਮੇਰਾ ਧੀਰ ਮੇਰੇ ਧੀਰਜ ਦਾ ਬੰਨ੍ਹ ਟੁੱਟ ਗਿਆ। ਤੁਸੀਂ ਹਰ ਰੋਜ਼ ਮੇਰੇ 'ਤੇ ਹੱਥ ਚੁੱਕਦੇ, ਪਰ ਮਨ ਵਿੱਚ ਇੱਕ ਸੰਤੋਸ਼ ਸੀ। ਇਸ ਦੁੱਖ ਭਰੀ ਜ਼ਿੰਦਗੀ ਵਿੱਚ ਵੀ ਇੱਕ ਰਿਸ਼ਤਾ ਤਾਂ ਹੈ ਘੱਟੋ ਘੱਟ ਮੇਰੇ ਕੋਲ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਰਿਸ਼ਤਾ ਰਿਸ਼ਤਾ ਨਾ ਹੋ ਕੇ ਇੱਕ ਕਲੰਕ ਹੈ, ਤਾਂ ਇਸ ਕਲੰਕ ਦੇ ਨਾਲ ਮੈਂ ਨਹੀਂ ਜੀ ਸਕਦੀ। ਸੋਚਦੀ ਸੀ ਕਦੇ ਤਾਂ ਤੁਹਾਡੇ ਦਿਲ ਵਿੱਚ ਆਪਣੇ ਲਈ ਪਿਆਰ ਜਗਾ ਹੀ ਲਵਾਂਗੀ, ਪਰ ਹੁਣ ਸਾਰੀਆਂ ਉਮੀਦਾਂ ਖਤਮ ਹੋ ਚੁੱਕੀਆਂ ਨੇ।
ਪੇਕਿਆਂ ਵਿੱਚ ਵੀ ਕੋਈ ਨਹੀਂ ਜਿਸ ਨੂੰ ਮੇਰੇ ਜਿਉਣ ਜਾਂ ਮਰਨ ਨਾਲ ਕੋਈ ਫਰਕ ਹੋਵੇ। ਮੈਂ ਦੁੱਖ ਸੁੱਖ ਕਿਸੇ ਨਾਲ ਵੰਡ ਵੀ ਨਹੀਂ ਸਕਦੀ ਤੇ ਨਾ ਹੀ ਉਸ ਨੂੰ ਸਹਿ ਪਾ ਰਹੀ ਹਾਂ। ਤੁਸੀਂ ਦੱਸੋ ਫਿਰ ਮੈਂ ਕਿਵੇਂ ਜੀਵਾਂ? ਮੇਰੇ ਬਾਅਦ ਮੇਰੇ ਬੱਚਿਆਂ ਦੀ ਦੁਰਦਸ਼ਾ ਨਾ ਹੋਵੇ, ਇਸ ਲਈ ਆਪਣੀ ਕੋਖ ਵਿੱਚ ਪਲ ਰਹੇ ਬੱਚੇ ਨੂੰ ਮੈਂ ਨਾਲ ਲਿਜਾ ਰਹੀ ਹਾਂ। ਮਾਸੂਮ ਨਿਰਮਲ ਨੂੰ ਮਾਰਨ ਦੀ ਹਿੰਮਤ ਮੈਂ ਜੁਟਾ ਨਹੀਂ ਪਾਈ। ਖੁਸ਼ ਰਹੋ। ਤੁਸੀਂ ਘੱਟੋ ਘੱਟ ਨਿਰਮਲ ਨੂੰ ਇੱਕ ਬਿਹਤਰ ਇਨਸਾਨ ਜ਼ਰੂਰ ਬਣਾਇਓ। ਜਾਣ ਤੋਂ ਪਹਿਲਾਂ ਬਸ ਇੱਕ ਵਾਰ ਜ਼ਰੂਰ ਕਹਿਣਾ ਚਾਹੁੰਦੀ ਸੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਤੁਹਾਡੇ ਪਿਆਰ ਦੇ ਇੰਤਜ਼ਾਰ ਵਿੱਚ ਪਲ-ਪਲ ਮਰਦੀ ਰਹੀ। ਤੁਹਾਡੀ ਸੁਰਜੀਤ। ਪੂਰੀ ਚਿੱਠੀ ਹੰਝੂਆਂ ਨਾਲ ਗਿੱਲੀ ਹੋ ਚੁੱਕੀ ਸੀ। ਦਿਲ ਕਰ ਰਿਹਾ ਸੀ ਕਿ ਚੀਕ-ਚੀਕ ਕੇ ਕਹਾਂ, ਸੁਰਜੀਤ ਮੈਨੂੰ ਮਾਫ਼ ਕਰ ਦੇ। ਮੈਂ ਇਨਸਾਨ ਕਹਾਉਣ ਦੇ ਕਾਬਲ ਨਹੀਂ ਹਾਂ। ਤੇਰੇ ਪਿਆਰ ਦੇ ਕਾਬਲ ਭਲਾ ਕਿਵੇਂ ਬਣ ਜੂੰ? ਕੁਦਰਤ ਮੇਰੀ ਸੁਰਜੀਤ ਮੈਨੂੰ ਕਦੇ ਵਾਪਸ ਕਰ ਦੇ, ਮੈਂ ਉਸ ਦੇ ਪੈਰ ਫੜ ਕੇ ਉਸ ਤੋਂ ਆਪਣੇ ਗੁਨਾਹਾਂ ਦੀ ਮਾਫ਼ੀ ਮੰਗ ਲਵਾਂ। ਪਰ ਹੁਣ ਪਛਤਾ ਕੇ ਵੀ ਕੁਝ ਨਹੀਂ ਹੋ ਸਕਦਾ। ਭਾਵਨਾਵਾਂ ਦਾ ਇਹ ਜਵਾਰ ਭਾਟਾ ਕੁਝ ਥੰਮਿਆ ਤਾਂ ਕੁਝ ਹਲਕਾ ਮਹਿਸੂਸ ਹੋਇਆ। ਸ਼ਾਇਦ ਮਾਂ ਨੂੰ ਸੁਰਜੀਤ ਦਾ ਸੁਸਾਈਡ ਲੈਟਰ ਮਿਲ ਚੁੱਕਿਆ ਸੀ, ਪਰ ਮੈਨੂੰ ਬਚਾਉਣ ਦੇ ਲਈ ਇਹ ਚਿੱਠੀ ਉਹਨਾਂ ਨੇ ਆਪਣੇ ਕੋਲ ਲੁਕੋ ਕੇ ਰੱਖ ਲਈ ਸੀ। ਇਹ ਉਹਨਾਂ ਦਾ ਪਿਆਰ ਹੀ ਸੀ ਪਿਆਰ ਹੀ ਸੀ ਤਾਂ ਹੀ ਤਾਂ ਇੰਨਾ ਘਟੀਆ ਜੁਰਮ ਕਰਨ ਤੋਂ ਬਾਅਦ ਵੀ ਮੈਂ ਬਚ ਗਿਆ। ਉਹਨਾਂ ਨੇ ਮੈਨੂੰ ਕਾਲ ਕੋਠੜੀ ਦੀ ਸਜ਼ਾ ਤੋਂ ਬਚਾ ਲਿਆ, ਪਰ ਮੇਰੇ ਕਰਮਾਂ ਦੀ ਸਜ਼ਾ ਤਾਂ ਕੁਦਰਤ ਨੇ ਕੁਦਰਤ ਤੋਂ ਮੈਨੂੰ ਮਿਲਣੀ ਹੀ ਸੀ। ਉਹ ਕਿਸੇ ਵੀ ਬਹਾਨੇ ਨਾਲ ਮੈਨੂੰ ਮਿਲ ਰਹੀ ਹੈ। ਪਰ ਹੁਣ ਸਭ ਕੁਝ ਭੁਲਾ ਕੇ ਸੁਰਜੀਤ ਦੀ ਉਹ ਲਿਖੀ ਹੋਈ ਗੱਲ ਮੇਰੇ ਮਨ ਵਿੱਚ ਬਾਰ-ਬਾਰ ਆ ਰਹੀ ਸੀ, ਘੱਟੋ ਘੱਟ ਨਿਰਮਲ ਨੂੰ ਤੁਸੀਂ ਇੱਕ ਬਿਹਤਰ ਇਨਸਾਨ ਜ਼ਰੂਰ ਬਣਾਇਓ। ਸਿਮਰਨ ਦੇ ਪੇਕਿਆਂ ਵਿੱਚ ਵੀ ਤਾਂ ਉਸ ਦੀ ਬੁੱਢੀ ਬਜ਼ੁਰਗ ਮਾਂ ਦੇ ਇਲਾਵਾ ਕੋਈ ਨਹੀਂ। ਹੋ ਸਕਦਾ ਹੈ ਇਸ ਲਈ ਵੀ ਉਹ ਸੁਰਜੀਤ ਵਾਂਗ ਮਜਬੂਰ ਹੋਵੇ। ਪਰ ਹੁਣ ਮੈਂ ਮਜਬੂਰ ਨਹੀਂ ਹੋਊਂਗਾ। ਕੁਝ ਸੋਚ ਕੇ ਮੈਂ ਉੱਠ ਖੜ੍ਹਾ ਹੋਇਆ। ਸਿਮਰਨ ਨੂੰ ਆਵਾਜ਼ ਮਾਰੀ। ਜੀ ਪਾਪਾ ਕਹਿੰਦੇ ਹੋਏ ਸਿਮਰਨ ਮੇਰੇ ਸਾਹਮਣੇ ਆ ਖੜ੍ਹੀ ਹੋਈ। ਬਹੁਤ ਦੇਰ ਤੱਕ ਮੈਂ ਉਸ ਨੂੰ ਸਭ ਕੁਝ ਸਮਝਾਉਂਦਾ ਰਿਹਾ ਤੇ ਉਹ ਅੱਖਾਂ ਫਾੜ-ਫਾੜ ਕੇ ਮੈਨੂੰ ਬਹੁਤ ਹੈਰਾਨੀ ਨਾਲ ਦੇਖੀ ਜਾ ਰਹੀ ਸੀ। ਸ਼ਾਇਦ ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਨਿਰਮਲ ਦੇ ਪਾਪਾ ਹੋਣ ਦੇ ਬਾਵਜੂਦ ਮੈਂ ਉਸ ਦਾ ਦਰਦ ਕਿਵੇਂ ਮਹਿਸੂਸ ਕਰ ਰਿਹਾ ਹਾਂ। ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਮੈਂ ਇਹ ਕੀ ਤੇ ਕਿਉਂ ਕਰ ਰਿਹਾ, ਕਿਉਂਕਿ ਉਹ ਮਾਸੂਮ ਤਾਂ ਮੇਰੀ ਹਕੀਕਤ ਤੋਂ ਹਮੇਸ਼ਾ ਅਣਜਾਣ ਸੀ। ਨੇੜੇ ਦੇ ਪੁਲਿਸ ਸਟੇਸ਼ਨ ਪਹੁੰਚ ਕੇ ਮੈਂ ਆਪਣੀ ਬੂ ਆਪਣੀ ਬਹੂ 'ਤੇ ਹੋ ਰਹੇ ਅੱਤਿਆਚਾਰ ਦੀ ਧਾਰਾ ਦੇ ਅੰਤਰਗਤ ਆਪਣੇ ਮੁੰਡੇ ਨਿਰਮਲ ਦੇ ਖਿਲਾਫ ਰਿਪੋਰਟ ਦਰਜ ਕਰਵਾਈ। ਮੇਰੇ ਕਹਿਣ 'ਤੇ ਨਿਰਮਲ ਨੇ ਆਪਣੇ ਸਰੀਰ ਦੇ ਜ਼ਖਮ ਤੇ ਨਿਸ਼ਾਨ ਉਹਨਾਂ ਨੂੰ ਦਿਖਾਏ।
ਜਿਸ ਨਾਲ ਕੇਸ ਪੁਖਤਾ ਹੋ ਗਿਆ। ਥੋੜ੍ਹਾ ਵਕਤ ਲੱਗਿਆ, ਪਰ ਅਸੀਂ ਆਪਣਾ ਕੰਮ ਕਰ ਦਿੱਤਾ। ਅੱਗੇ ਦਾ ਕੰਮ ਪੁਲਿਸ ਕਰੂਗੀ ਨਿਰਮਲ ਨੂੰ ਸਹੀ ਰਾਹ 'ਤੇ ਲਿਆਉਣ ਦਾ। ਇਹੀ ਤਰੀਕਾ ਮੈਨੂੰ ਸਹੀ ਲੱਗਿਆ, ਕਿਉਂਕਿ ਸਿਰਫ ਮੇਰੇ ਸਮਝਾਉਣ ਨਾਲ ਗੱਲ ਉਸਦੇ ਪੱਲੇ ਪੈਣ ਵਾਲੀ ਨਹੀਂ ਸੀ। ਪੁਲਿਸ, ਕਾਨੂੰਨ ਤੇ ਸਜ਼ਾ ਦੇ ਖੌਫ ਨਾਲ ਹੀ ਹੁਣ ਉਸ ਨੂੰ ਸਹੀ ਰਸਤੇ 'ਤੇ ਲਿਆਂਦਾ ਜਾ ਸਕਦਾ ਸੀ। ਸੁਰਜੀਤ ਦੀ ਚਿੱਠੀ ਦੇ ਕਹੇ ਸ਼ਬਦਾਂ ਦੇ ਅਨੁਸਾਰ ਮੈਂ ਉਸ ਨੂੰ ਰਿਸ਼ਤਿਆਂ ਦੀ ਇੱਜ਼ਤ ਕਰਨਾ ਸਿਖਾਊਂਗਾ ਤੇ ਇੱਕ ਚੰਗਾ ਇਨਸਾਨ ਬਣਾਵਾਂਗਾ, ਤਾਂ ਕਿ ਫਿਰ ਕੋਈ ਸੁਰਜੀਤ ਕਿਸੇ ਗੁਰਜੰਟ ਦੇ ਅੱਤਿਆਚਾਰਾਂ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰਨ ਲਈ ਮਜਬੂਰ ਨਾ ਹੋਵੇ। ਆਟੋ ਵਿੱਚ ਵਾਪਸੀ ਦੇ ਵਕਤ ਸਿਮਰਨ ਦੇ ਸਿਰ 'ਤੇ ਮੈਂ ਪਿਆਰ ਨਾਲ ਹੱਥ ਫੇਰਿਆ। ਉਸ ਦੀਆਂ ਅੱਖਾਂ ਵਿੱਚ ਖੌਫ ਦੀ ਜਗ੍ਹਾ ਹੁਣ ਸਕੂਨ ਨਜ਼ਰ ਆ ਰਿਹਾ ਸੀ। ਇਹ ਦੇਖ ਕੇ ਮੈਂ ਸੁੱਖ ਦਾ ਸਾਹ ਲਿਆ।